ਚਰਨਾਂ ਦੀ ਜੀ ਮੌਜ ਬੜੀ, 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 ਚਰਨਾਂ ਦੀ ਜੀ ਮੌਜ।
ਧੂੰਆਂ ਇੰਨਾ ਜਿੰਨਾ ਇੱਥੇ ਤੇ ਸਾਡਾ ਇੱਧਰ ਅੱਗੇ ਸੰਗਰੂਰ ਜ਼ਿਲ੍ਹਾ ਜਾਂ ਹੋਰ ਇਹ ਜ਼ਿਆਦਾ ਗਿਣੇ ਗਏ ਧੂੰਏਂ ਦੇ ਵਿੱਚ ਬਹੁਤ ਜਿੱਥੇ ਅੱਗ ਲੱਗਦੀ ਹੈ। ਮੈਂ ਅੱਜ ਦਿਨੇ ਵੀ ਕਲਗੀਧਰ ਹਾਲ 'ਚ ਗੱਲ ਕਰ ਰਿਹਾ ਸੀ ਕਿ ਦਵਾਈਆਂ ਤੇ ਅਸੀਂ ਜ਼ਿਆਦਾ ਖਰਚਾ ਕਰ ਲੈਣਾ। ਅਸੀਂ ਹੁਣ ਜ਼ੁਕਾਮ ਖੰਘ ਲੱਗ ਜਾਣਾ, ਪੰਜਾਬ ਨੇ ਦਵਾਈਆਂ ਤੇ ਜ਼ਿਆਦਾ ਪੈਸਾ ਲਾ ਲੈਣਾ। ਜੇ ਟੋਟਲ ਕਰ ਲਈਏ, ਇਹਦੇ ਹਿਸਾਬ ਕਿਤਾਬ ਲਾਈਏ ਤੇ ਬਾਬਾ ਜੀ ਤੁਸੀਂ ਆ ਜਾਓ, ਕੋਈ ਨਹੀਂ, ਤੁਸੀਂ ਉੱਤੇ ਆ ਜਾਓ, ਬਾਕੀ ਸਿੰਘ ਨਾਲ ਉੱਥੇ ਬਹਿ ਜਾਣਗੇ। ਤੇ ਜੇ ਆਪਾਂ ਹਿਸਾਬ ਲਾਈਏ ਵੀ ਅਸੀਂ ਇੱਕ ਸੁਣੋ ਗੱਲ ਵੀ ਇੱਕ ਤੇ ਦਵਾਈਆਂ ਤੇ ਖਰਚਾ ਜ਼ਿਆਦਾ ਕਰ ਲੈਣਾ, ਦੂਸਰਾ ਸੀ ਮੈਂ ਚਾਰ ਪੰਜ ਚਾਰ ਪੰਜ ਨੂੰ ਜੋੜਾਂ। ਮੈਂ ਇੱਥੇ ਇਦਾਂ ਦੇ ਬੰਦੇ ਵੇਖੇ ਜਿਨ੍ਹਾਂ ਨੇ ਸੌ ਸੌ ਬੰਦੇ ਨੂੰ ਅੰਮ੍ਰਿਤ ਛਕਾਇਆ, ਦੋ ਦੋ ਸੌ ਬੰਦੇ ਨੂੰ ਅੰਮ੍ਰਿਤ ਛਕਾਇਆ ਇੱਥੇ ਲਿਆ ਲਿਆ ਕੇ, ਪੰਜ ਪੰਜ ਚਾਰ ਚਾਰ ਕਰਕੇ। ਇਸ ਕਰਕੇ ਸਾਰੇ ਜਣੇ ਜੋੜਨ ਦੀ ਕੋਸ਼ਿਸ਼ ਕਰੀਏ ਜਿੰਨਾ ਹੋ ਸਕਦਾ ਆਪਾਂ ਸਾਰੇ ਜਣੇ ਕਮਰ ਕੱਸੇ ਕਰਕੇ ਤੇ ਚੜ੍ਹਦੀ ਕਲਾ ਪਾਤਸ਼ਾਹ ਦੇ ਘਰ ਦੀ ਗੱਲ ਕਰੀਏ ਤੇ ਸਦਾ ਅਰਦਾਸ ਕਰੀਏ, ਸੱਚੇ ਪਾਤਸ਼ਾਹ। ਧੰਨ ਗੁਰੂ ਗੋਬਿੰਦ ਸਿੰਘ ਸਤਿਗੁਰ ਨੇ ਵੀ ਕਿਹਾ ਸੀ, ਮੇਰਾ ਖਾਲਸਾ ਸੁੱਖਾਂ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ। ਮੇਰਾ ਖਾਲਸਾ ਸੁੱਖਾਂ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ। ਮੇਰਾ ਖਾਲਸਾ ਸੁੱਖਾਂ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ। ਮੇਰਾ ਖਾਲਸਾ ਸੁੱਖਾਂ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ। ਮੇਰਾ ਖਾਲਸਾ ਸੁੱਖਾਂ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ। ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ। ਖਾਲਸਾ ਜੀ ਪੜੋ ਜੀ। ਵਾਹ ਵਾਹ ਵਾਹ। ਓ ਆਓ ਖਾਲਸਾ ਜੀ, ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ ਪਿੱਛੇ ਜੋ ਬੀਤੀ ਸੋ ਬੀਤੀ। ਵਾਹ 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 ਵਾਹ, ਜਗ ਭਾਵੇਂ ਸਾਰਾ ਰੁੱਸ ਜੇ, ਵਾਹ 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 ਵਾਹ, ਜਗ ਭਾਵੇਂ ਸਾਰਾ ਰੁੱਸ ਜੇ, ਵਾਹ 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 ਵਾਹ। ਆਏ ਤੁਮ ਜਨ ਕੋ ਤੇ ਨਾਮ ਹਰਿ ਕੈ ਲਾਗੇ। ਆਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ। ਗੁਰੂ ਸੰਤਾ ਪੂਰੇ ਸੁਣੀ ਸੱਚੀ ਬਾਣੀ। ਸੁਣਦੇ ਪੁਨੀਤ ਕਹਤੇ ਪਵਿੱਤ ਸਤਿਗੁਰ ਹੈ ਭਰਪੂਰੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।